ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਸੁਹਾਗ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਬਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਓ ਬਾਬਲ ਤੇਰੇ ਨੇ ਕਾਜ ਰਚਾਇਆ, ਮਾਤਾ ਤੇਰੀ ਨੇ ਦਾਜ ਬਣਾਇਆ। ਓ ਖਾਵੀਂ ਤੇ ਹੰਢਾਵੀਂ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਓ ਦਾਦੇ ਤੇਰੇ ਨੇ ਕਾਜ ਰਚਾਇਆ, ਦਾਦੀ ਤੇਰੀ ਨੇ ਦਾਜ ਬਣਾਇਆ। ਓ ਖਾਵੀਂ ਤੇ ਹੰਢਾਵੀਂ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਓ ਤਾਏ ਤੇਰੇ ਨੇ ਕਾਜ ਰਚਾਇਆ, ਤਾਈ ਤੇਰੀ ਨੇ ਦਾਜ ਬਣਾਇਆ। ਓ ਖਾਵੀਂ ਤੇ ਹੰਢਾਵੀਂ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਓ ਮਾਮੇ ਤੇਰੇ ਨੇ ਕਾਜ ਰਚਾਇਆ, ਮਾਮੀ ਤੇਰੀ ਨੇ ਦਾਜ ਬਣਾਇਆ। ਓ ਖਾਵੀਂ ਤੇ ਹੰਢਾਵੀਂ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਓ ਵੀਰੇ ਤੇਰੇ ਨੇ ਕਾਜ ਰਚਾਇਆ, ਭਾਬੋ ਤੇਰੀ ਨੇ ਦਾਜ ਬਣਾਇਆ। ਓ ਖਾਵੀਂ ਤੇ ਹੰਢਾਵੀਂ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ, ਸੁਖੀ ਵਸੇ ਤੇ ਮੌਜਾਂ ਮਾਣੇ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।